ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਦੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ ਏਮਸ ਨਰਸਿੰਗ ਅਫਸਰ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ, ਜੋ ਕਿ ਨੋਰਸੈਟ 9 ਦੇ ਤੌਰ ਤੇ ਇਹਨਾਂ ਨੇ ਨੋਟੀਫਿਕੇਸ਼ਨ ਕੱਢਿਆ ਗਿਆ, ਜਿਸ ਦੇ ਵਿੱਚ ਕਿ ਤੁਹਾਨੂੰ 34,800 ਰੁਪਿਆ ਬੇਸਿਕ ਪੇ ਦੇ ਹਿਸਾਬ ਨਾਲ ਪੇਮੈਂਟ ਜੋ ਹੈ ਸਟਾਰਟ ਜਿਸ ਵਿੱਚ ਰਹਿਣ ਵਾਲੀ ਹੈ। ਇਸ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਜੋ BSc nursing, BS Indian Council register ਨਾਲ ਰਜਿਸਟਰਡ ਹੋਣਾ ਚਾਹੀਦਾ, ਜਾਂ ਫਿਰ ਤੁਹਾਡੇ ਕੋਲੇ BSc post basic nursing ਹੋਣੀ ਚਾਹੀਦੀ ਹੈ ਔਰ ਰਜਿਸਟਰਡ ਹੋਣੇ ਚਾਹੀਦੇ ਹੋ ਤੁਸੀਂ as a staff nurse and midwife with state ਜਾਂ ਇੰਡੀਅਨ ਕੌਂਸਲ ਨਰਸਿੰਗ ਕੌਂਸਲ ਨਾਲ। ਉਸ ਤੋਂ ਬਾਅਦ ਕੈਂਡੀਡੇਟਸ ਅਗਰ ਡਿਪਲੋਮਾ GNM ਹੈਗਾ ਤਾਂ ਕੈਂਡੀਡੇਟ ਨਰਸਿੰਗ ਨਾਲ ਇੰਡੀਅਨ ਨਰਸਿੰਗ ਕੌਂਸਲ ਜਾਂ ਸਟੇਟ ਨਰਸਿੰਗ ਕੌਂਸਲ ਨਾਲ ਰਜਿਸਟਰਡ ਹੋਣਾ ਚਾਹੀਦਾ ਅਤੇ ਘੱਟੋ ਘੱਟ 50 ਬੈੱਡ ਦਾ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਜੇ ਅਗਰ ਤੁਹਾਡੇ ਕੋਲੇ GNM ਕੀਤੀ ਹੋਈ ਹੈ ਤਾਂ। ਅਤੇ ਇਹ ਐਕਸਪੀਰੀਅੰਸ ਤੁਹਾਡਾ ਪੋਸਟ ਕੁਆਲੀਫਿਕੇਸ਼ਨ ਹੋਣਾ ਚਾਹੀਦਾ, ਤੁਹਾਡੀ ਜਦੋਂ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਤਾਂ 2 ਸਾਲ ਦਾ ਐਕਸਪੀਰੀਅੰਸ ਹੋਣਾ, ਉਸ ਤੋਂ ਪਹਿਲਾਂ ਦਾ ਮੰਨਿਆ ਨਹੀਂ ਜਾਣਾ। ਅੱਗੇ ਕਿੰਨੀਆਂ ਵੈਕੈਂਸੀਆਂ ਏਮਸ ਬਠਿੰਡਾ ਦੀਆਂ ਰਹਿਣ ਵਾਲੀਆਂ, ਕੀ ਕੀ ਇੱਕ ਹੋਰ ਇਹਦੇ ਵਿੱਚ ਇੰਸਟਰਕਸ਼ਨ ਹੈ, ਉਸ ਬਾਰੇ ਦੱਸਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਅਤੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੋਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਅਤੇ ਔਨਲਾਈਨ ਅਪਲਾਈ ਕਰਨ ਵਾਸਤੇ ਤੁਸੀਂ ਸਾਡੇ ਥੱਲੇ ਦਿੱਤੇ ਹੋਏ WhatsApp number 'ਤੇ ਤੁਸੀਂ ਸਾਨੂੰ ਆਪਣੇ ਡਾਕੂਮੈਂਟ PDF ਕਰਕੇ ਭੇਜ ਸਕਦੇ ਹੋ ਅਤੇ ਅਸੀਂ ਤੁਹਾਡੇ ਇਸ ਨੂੰ ਔਨਲਾਈਨ ਵੀ ਅਪਲਾਈ ਕਰ ਦੇਵਾਂਗੇ। ਅੱਗੇ ਵੀਡੀਓ ਡਿਟੇਲ, ਏਜ ਲਿਮਟ ਜੋ ਰਹਿਣ ਵਾਲੀ ਹੈ ਜੀ 18 ਤੋਂ 30 ਸਾਲ ਜਨਰਲ ਕੈਟਾਗਰੀ ਦੀ ਰਹਿਣ ਵਾਲੀ ਆ। ਏਜ ਰਿਲੈਕਸੇਸ਼ਨ ਗੌਰਮੈਂਟ ਰੂਲ ਦੇ ਹਿਸਾਬ ਨਾਲ ਤੁਹਾਨੂੰ ਮਿਲੂਗਾ। ਜਨਰਲ ਅਤੇ OBC candidate ਦੀ 3000 ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ, SC, ST ਅਤੇ EWS ਦੀ 2400 ਰੁਪਈਆ। PWD ਦੀ ਕੈਂਡੀਡੇਟਸ ਦੀ ਕੋਈ ਵੀ ਫੀਸ ਇਸ ਵਿੱਚ ਨਹੀਂ ਰਹਿਣ ਵਾਲੀ। ਦੂਜਾ, ਜਿਹੜੀ application fees SC ST candidates ਜੋ ਪੇਪਰ ਵਾਸਤੇ ਅਪੀਅਰ ਹੋਣਗੇ, ਉਹਨਾਂ ਨੂੰ ਰਿਫੰਡ ਕਰ ਦਿੱਤੀ ਜਾਊਗੀ ਰਿਜ਼ਲਟ ਡਿਕਲੇਅਰ ਹੋਣ ਤੋਂ ਬਾਅਦ ਵਿੱਚ। ਅਤੇ ਇਸ ਦਾ ਜੋ CBT computer based test ਜੋ ਨੋਰਸੈਂਟ ਪ੍ਰੀ ਦਾ ਹੋਣਾ ਹੈ 14 ਸਤੰਬਰ ਸੰਡੇ ਵਾਲੇ ਦਿਨ, ਅਤੇ ਸੈਕਿੰਡ ਸਟੇਜ ਦਾ ਪੇਪਰ ਜੋ ਹੈ 27 ਸਤੰਬਰ ਨੂੰ ਰਹਿਣ ਵਾਲਾ ਹੈ। ਵੈਕੈਂਸੀਆਂ ਏਮਸ ਬਠਿੰਡਾ ਦੀਆਂ ਵੈਕੈਂਸੀਆਂ ਜੀ, ਜਿਸ ਦੇ ਵਿੱਚ ਕਿ ਟੋਟਲ ਏਮਸ ਬਠਿੰਡਾ ਦੀਆਂ ਟੋਟਲ 327 ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ ਜੀ, ਜਿਸ ਦੇ ਵਿੱਚ ਕਿ ਫੀਮੇਲ ਦੀਆਂ 104 ਅਤੇ ਮੇਲ ਦੀਆਂ 35 ਵੈਕੈਂਸੀਆਂ ਅਨਾਉਂਸਮੈਂਟ ਹੈ। ਉਸ ਤੋਂ ਬਾਅਦ ਜਨਰਲ ਕੈਟਾਗਰੀ ਦੀਆਂ ਤੁਸੀਂ ਜ਼ਰੂਰ ਚੈੱਕ ਕਰ ਲਿਓ, ਮੇਲ ਫੀਮੇਲ ਦੀਆਂ, OBC ਦੀਆਂ ਫੀਮੇਲ 47, ਮੇਲ ਦੀਆਂ 19, ਇਸੇ ਤਰ੍ਹਾਂ ਟੋਟਲ 327 ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ ਜੀ। CBT test ਇਸ ਦੇ ਵਿੱਚ ਦੋ ਹੋਣਾ ਹੈ ਅਤੇ ਔਨਲਾਈਨ ਅਪਲਾਈ ਕਰਨ ਦੀ ਡੇਟ 22/7 ਤੋਂ ਸਟਾਰਟ ਹੈ ਅਤੇ ਲਾਸਟ ਡੇਟ ਅਪਲਾਈ ਕਰਨ ਦੀ 11 ਅਗਸਤ ਸ਼ਾਮ ਦੇ 5 ਵਜੇ ਤੱਕ। aimsexam.ac.in ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਹੋਏ ਨੰਬਰ 'ਤੇ ਸਾਨੂੰ PDF ਭੇਜ ਕੇ ਆਪਣੇ ਡਾਕੂਮੈਂਟ ਸਾਡੇ ਤੋਂ ਵੀ ਅਪਲਾਈ ਕਰਵਾ ਸਕਦੇ ਹੋ।
ਏਜ ਰਿਲੈਕਸੇਸ਼ਨ ਇਸ ਵਿੱਚ SC ST ਨੂੰ 5 ਸਾਲ ਹੈ ਜੀ, OBC ਨੂੰ 3 ਸਾਲ, PWD ਨੂੰ 10 ਸਾਲ ਦੀ ਛੋਟ ਇਸ ਵਿੱਚ ਮਿਲਣ ਵਾਲੀ ਹੈ। ਬਾਕੀ ਇਸ ਦੇ ਨੋਟੀਫਿਕੇਸ਼ਨ ਤੁਸੀਂ ਇਹਨਾਂ ਦੀ ਅਫੀਸ਼ੀਅਲ ਉੱਤੋਂ ਡਾਊਨਲੋਡ ਕਰਕੇ ਤੁਸੀਂ ਪੂਰਾ ਚੈੱਕ ਕਰ ਸਕਦੇ ਹੋ। ਇਹ ਸੀਗੀ ਆਪਣੀ ਅੱਜ ਦੀ ਜੋਬ ਅਪਡੇਟ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।